ਖਬਰ ਨਿਮਾਜ਼ੁਦੀਨ ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਹੁਮਾ ਕੁਰੈਸ਼ੀ, ਅਦਾਕਾਰ ਹੁਮਾ ਕੁਰੈਸ਼ੀ ਦੇ ਭਰਾ ਦਾ ਜੋ ਹੈ ਕਤਲ ਕਰ ਦਿੱਤਾ ਗਿਆ। ਚਚੇਰਾ ਭਰਾ, ਜਿਸ ਦੀ ਮਾਮਲਾ ਹੈ ਕਿ ਪਾਰਕਿੰਗ ਤੋਂ ਲੈ ਕੇ ਮਾਮਲਾ ਸ਼ੁਰੂ ਹੋਇਆ ਸੀ, ਜੋ ਕਤਲ ਤੱਕ ਪਹੁੰਚ ਜਾਂਦਾ ਹੈ, ਜਿਸ ਦੇ ਵਿੱਚ ਹੁਮਾ ਕੁਰੈਸ਼ੀ ਦੇ ਭਰਾ ਆਸਿਫ ਕੁਰੈਸ਼ੀ ਦਾ ਜੋ ਹੈ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਜਿਸ ਵੇਲੇ ਹੁਮਾ ਕੁਰੈਸ਼ੀ ਦੇ ਭਰਾ ਆਸਿਫ ਕੁਰੈਸ਼ੀ ਦੇ ਉੱਪਰ ਕਤਲ ਹੁੰਦਾ ਹੈ ਤਾਂ ਉਸ ਦੇ ਉੱਤੇ ਹਮਲਾਵਰ ਹਮਲਾ ਕਰ- ਕਰਦੇ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਦਰਅਸਲ ਇੱਕ ਵਿਅਕਤੀ ਨੇ ਆਸਿਫ ਕੁਰੈਸ਼ੀ ਦੇ ਘਰ ਦੇ ਬਾਹਰ ਆਪਣੀ ਸਕੂਟਰੀ ਖੜੀ ਕੀਤੀ ਸੀ। ਜਦੋਂ ਕਿ ਆਸਿਫ ਨੇ ਸਕੂਟਰੀ ਹਟਾਉਣ ਦੇ ਲਈ ਕਿਹਾ ਤਾਂ ਬਹਿਸ ਸ਼ੁਰੂ ਹੋ ਜਾਂਦੀ ਹੈ ਤੇ ਮਾਮਲਾ ਕਤਲ ਤੱਕ ਹੈ ਪਹੁੰਚ ਜਾਂਦਾ ਹੈ। ਆਸਿਫ ਕੁਰੈਸ਼ੀ ਦੀ ਪਤਨੀ ਨੇ ਕਿਹਾ ਕਿ ਆਰੋਪੀਆਂ ਨੇ ਮਾਮੂਲੀ ਗੱਲ ਤੇ ਬੇਰਹਿਮੀ ਦੇ ਨਾਲ ਇਹ ਅਪਰਾਧ ਕੀਤਾ। ਉਸਨੇ ਦੱਸਿਆ ਕਿ ਪਹਿਲਾਂ ਵੀ ਪਾਰਕਿੰਗ ਵਿਵਾਦ ਨੂੰ ਲੈ ਕੇ ਉਹਨਾਂ ਦਾ ਮੇਰੇ ਪਤੀ ਦੇ ਨਾਲ ਝਗੜਾ ਹੋਇਆ ਸੀ। ਆਸਿਫ ਕੁਰੈਸ਼ੀ ਨੇ ਕਿਹਾ ਕਿ ਜਦੋਂ ਮੇਰਾ ਪਤੀ ਕੰਮ ਤੋਂ ਘਰ ਵਾਪਸ ਆਇਆ ਤਾਂ ਗੁਆਂਢੀਆਂ ਦੀ ਸਕੂਟੀ ਘਰ ਦੇ ਸਾਹਮਣੇ ਖੜੀ ਸੀ। ਉਸਨੇ ਗੁਆਂਢੀਆਂ ਨੂੰ ਹਟਾਉਣ ਦੇ ਲਈ ਕਿਹਾ, ਪਰ ਸਕੂਟੀ ਹਟਾਉਣ ਦੀ ਬਜਾਏ ਗੁਆਂਢੀਆਂ ਨੇ ਉਸ ਦੇ ਨਾਲ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ ਤੇ ਜਿਸ ਦੀ ਨੋਕ ਝੋਕ ਦੇ ਚੱਲਦੇ ਹੋਏ ਇਹ ਮਾਮਲਾ ਜੋ ਹੈ ਕਤਲ ਤੱਕ ਪਹੁੰਚ ਜਾਂਦਾ ਹੈ। ਦੱਸਿਆ ਜਾ ਰਿਹਾ ਹੈ, ਇਸ ਵੇਲੇ ਦੀ ਵੱਡੀ ਖਬਰ ਜੋ ਹੈ ਸਾਹਮਣੇ ਆ ਰਹੀ ਹੈ ਕਿ ਅਦਾਕਾਰ ਹੁਮਾ ਕੁਰੈਸ਼ੀ ਦੇ ਭਰਾ ਆਸਿਫ ਕੁਰੈਸ਼ੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ।